ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਜੁੜ ਰਹੇ ਹਾਂ। ਨੌ ਪੌੜੀਆਂ ਅਨੰਦ ਸਾਹਿਬ ਦੀਆਂ ਅਸੀਂ ਪਿੱਛੇ ਵਿਚਾਰ ਕਰ ਆਏ ਹਾਂ। ਅੱਜ ਅਸੀਂ ਵਿਚਾਰ ਕਰਾਂਗੇ ਅਨੰਦ ਸਾਹਿਬ ਦੀ ਦਸਵੀਂ ਪੌੜੀ, the tenth ਪੌੜੀ ਆਫ ਅਨੰਦ ਸਾਹਿਬ। ਜਿਹੜੀ ਪਹਿਲੀ ਪੰਕਤੀ ਹੈ, the first line of this ਪੌੜੀ is ਏ ਮਨ ਚੰਚਲਾ chaturai kinae na paya. ਹੁਣ ਇਸ ਬਾਣੀ ਦੇ ਵਿੱਚ ਅਨੰਦ ਦੀ ਗੱਲ ਹੋ ਰਹੀ ਹੈ, ਸਦਾ ਰਹਿਣ ਵਾਲਾ ਸੁੱਖ, that eternal bliss, that peace, ਜਿਹੜਾ ਅੰਦਰ ਸ਼ਾਂਤੀ ਹੈ, ਸੁੱਖ ਹੈ, ਉਹਨੂੰ ਕਿਵੇਂ ਪਾਉਣਾ ਹੈ, how to achieve that. ਤੋ ਸਾਨੂੰ ਲੱਗਦਾ ਕਿ ਖਰੇ ਬਾਹਰਲੀਆਂ ਚਲਾਕੀਆਂ ਨਾਲ, ਚਤੁਰਾਈਆਂ ਦੇ ਨਾਲ, ਵਿਦ ਆਲ ਆਵਰ ਕਲੈਵਰਨੈਸ ਅਸੀਂ ਉਹ ਖੁਸ਼ੀ ਲੈ ਆਵਾਂਗੇ। ਅਸੀਂ ਆਪਣੀਆਂ ਚਲਾਕੀਆਂ ਵਰਤਦੇ ਹਾਂ ਬਹੁਤ ਸਾਰਾ ਧਨ ਇਕੱਠਾ ਕਰਨ ਲਈ, to gather more and more wealth, power, fame, ਕਿ ਮੈਂ ਬੜਾ ਮਸ਼ਹੂਰ ਹੋ ਜਾਵਾਂ, ਮੈਨੂੰ ਬਹੁਤ ਲੋਕ ਮੰਨਣ, ਮੈਂ ਕਿਸੇ ਥਾਂ ਦਾ ਮੰਤਰੀ, ਸੰਤਰੀ, ਪ੍ਰਧਾਨ, ਰਾਸ਼ਟਰਪਤੀ, ਰਾਜਾ ਬਣ ਜਾਵਾਂ। ਉਹਦੇ ਲਈ ਬੜੀਆਂ ਚਲਾਕੀਆਂ ਵਰਤੀਆਂ ਜਾਂਦੀਆਂ ਤੇ ਸਾਨੂੰ ਲੱਗਦਾ ਹੈ ਕਿ ਇਹ ਧਨ, ਦੌਲਤ, ਇਹ ਪੈਸਾ, ਸ਼ੋਹਰਤ, ਇਹ ਤਾਕਤ ਜਿਹੜੀ ਹੈ, ਇਹ ਸਾਡੇ ਜੀਵਨ ਵਿੱਚ ਅਨੰਦ ਲੈ ਆਵੇਗੀ। ਪਰ guru amnardas ਸਾਹਿਬ, ਦਾ ਥਰਡ ਨਾਨਕ, ਤੀਸਰੇ ਨਾਨਕ ਸਰੂਪ, ਫਰਮਾਨ ਕਰਦੇ ਨੇ ਕਿ ਇਹ ਜਿਹੜੀਆਂ ਚਲਾਕੀਆਂ, ਜਿਹੜੀਆਂ ਚਤੁਰਾਈਆਂ ਨੇ, ਇਸ ਰਾਹ ਤੇ ਕੰਮ ਨਹੀਂ ਆਉਂਦੀਆਂ। ਗੁਰੂ ਨਾਨਕ ਸਾਹਿਬ ਰੋਜ਼ਾਨਾ ਸਵੇਰੇ ਸਾਨੂੰ ਜਪਜੀ ਸਾਹਿਬ ਵਿੱਚ ਇਹ ਗੱਲ ਸਮਝਾਉਂਦੇ ਨੇ ਕਿ ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਉਹ ਜਿਹੜੀ ਸਚਿਆਰਤਾ ਹੈ ਨਾ, ਹੁਣ ਅਸੀਂ ਪਿੱਛੇ ਸਮਝ ਆਏ ਹਾਂ ਕਿ ਅਨੰਦ ਉੱਥੇ ਹੈ, ਸ਼ਾਂਤੀ, ਮਨ ਦਾ ਟਿਕਾਓ ਉੱਥੇ ਹੈ ਜਿੱਥੇ ਵਿਕਾਰਾਂ ਤੋਂ ਛੁੱਟ ਜਾਂਦੇ ਅਸੀਂ, ਜਦੋਂ ਅਸੀਂ ਬੁਰਾਈਆਂ ਤੋਂ ਹਟਦੇ, ਜਦੋਂ ਕੂੜ ਮੁੱਕਦਾ। When we get rid of all that trash of vices from within, all that hate, envy, jealousy, ਈਰਖਾ, ਨਫ਼ਰਤ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਜਦੋਂ ਉਹ ਛੁੱਟਦਾ ਹੈ ਤੇ ਅੰਦਰ ਅਨੰਦ ਹੁੰਦਾ ਹੈ। ਸਚਿਆਰ ਜਪਜੀ ਸਾਹਿਬ ਵਿੱਚ ਵੀ ਉਸੇ ਨੂੰ ਕਿਹਾ ਸੀ ਕਿ ਅੰਦਰੋਂ ਪਵਿੱਤਰ ਹੋਣਾ, ਅੰਦਰੋਂ ਸ਼ਾਂਤ ਹੋਣਾ, ਅੰਦਰੋਂ ਸੰਤੋਖ ਆਉਣਾ, ਉੱਥੇ ਹੀ ਤੇ ਅਨੰਦ ਹੈ ਜਿੱਥੇ ਸਚਿਆਰਤਾ ਹੈ। ਸਹਿਸ ਸਿਆਣਪਾਂ, ਹਜ਼ਾਰਾਂ ਸਿਆਣਪਾਂ ਚਲਾਕੀਆਂ ਦੇ ਨਾਲ ਉਹ ਅਨੰਦ ਨਹੀਂ ਪਾਇਆ ਜਾ ਸਕਦਾ, ਕਿਉਂਕਿ ਉਹ ਅਵਸਥਾ ਹੀ ਨਹੀਂ ਮਿਲਣੀ। ਉਹ ਚਲਾਕੀਆਂ ਜਿਹੜੀਆਂ ਨੇ ਸਾਨੂੰ ਸਾਡੀ ਹਉਮੈ ਨੂੰ ਪੱਠੇ ਪਾਉਂਦੀਆਂ ਨੇ। It feeds our ego, all that cleverness, all that worldly wisdom. What is what it does, you know, it feeds our ego. ਸਾਡੀ ਈਗੋ ਨੂੰ ਹੋਰ ਵਧਾਉਂਦਾ, ਸਾਡੀ ਮੈਂ ਮੇਰੀ ਨੂੰ ਹੋਰ ਵਧਾਉਂਦਾ, ਸਾਡੇ ਲਾਲਚ ਨੂੰ, ਸਾਡੀ ਨਫ਼ਰਤ ਨੂੰ ਹੋਰ ਵਧਾਉਂਦੀਆਂ ਨੇ ਉਹ ਚਲਾਕੀਆਂ। ਇਸ ਕਰਕੇ ਉਹਨਾਂ ਚਲਾਕੀਆਂ ਦੇ ਨਾਲ, ਉਹਨਾਂ ਬਾਹਰਲੀ ਸਮਝਦਾਰੀਆਂ ਦੇ ਨਾਲ, ਸਿਆਣਪਾਂ ਦੇ ਨਾਲ ਅਸੀਂ ਉਸ ਅਨੰਦ ਵਾਲੀ ਅਵਸਥਾ ਤੱਕ ਨਹੀਂ ਪੁੱਜ ਸਕਦੇ। ਦੇਖੋ ਇੱਥੇ ਮੇਰੇ ਚੰਚਲ ਮਨਾ, ਚੰਚਲ ਹੁੰਦਾ ਆ ਜਿਹੜਾ ਟਿਕਦਾ ਨਹੀਂ ਕਿਤੇ, ਜਿਹਨੂੰ ਕਿਤੇ ਟਿਕਾਓ ਨਹੀਂ, ਜਿਹੜਾ ਜਿਹਨੂੰ ਲੱਗਦਾ ਕਿ ਇਹ ਮਿਲੇਗਾ ਤੇ ਮੈਂ ਖੁਸ਼ ਹੋਵਾਂਗਾ, ਉਹ ਮਿਲੇਗਾ, ਮਤਲਬ jumping from one thing to another, ਉਹ ਹੈ ਸਾਡਾ ਮਨ। ਉਹਨੂੰ ਲੱਗਦਾ ਕਿ ਹਾਂ ਫਲਾਣੇ ਨੇ ਇੱਦਾਂ ਕੀਤਾ ਸੀ ਤੇ ਉਹਦੇ ਕੋਲ ਪਾਵਰ ਆ ਗਈ, ਉਹਦੇ ਕੋਲ ਪੈਸਾ ਆ ਗਿਆ, ਖਰੇ ਬਹੁਤ ਸੁਖੀ ਵਸ ਰਿਹਾ ਆ ਉਹ।
So we are chasing that happiness. ਅਸੀਂ ਉਸ Anand, ਉਸ ਖੁਸ਼ੀ ਦੇ ਮਗਰ ਦੌੜ ਰਹੇ ਹਾਂ ਜੋ ਸਾਨੂੰ ਬਾਹਰ ਚੀਜ਼ਾਂ ਵਿੱਚ ਨਜ਼ਰ ਆ ਰਹੀ ਹੈ। ਸਾਡਾ ਇੱਕ ਭਰਮ ਬਣ ਗਿਆ। ਤਾਂ ਗੁਰੂ ਅਮਰਦਾਸ ਸਾਹਿਬ ਇੱਥੇ ਕਹਿੰਦੇ, ਇਹ ਮਨ ਚੰਚਲਾ, ਮੇਰੇ ਚੰਚਲ ਮਨਾ, ਤੂੰ ਟਿਕਦਾ ਨਹੀਂ। ਆਪਣੀਆਂ ਚਲਾਕੀਆਂ ਨਾਲ ਕਿਸੇ ਨੂੰ Anand ਨਹੀਂ ਮਿਲਦਾ, ਕਿਸੇ ਨੂੰ ਉਹ ਉਸ ਦੀ ਪ੍ਰਾਪਤੀ ਨਹੀਂ ਹੋ ਪਾਉਂਦੀ ਜਿਹੜੇ Anand ਦੀ ਗੱਲ ਅਸੀਂ ਕਰ ਰਹੇ ਹਾਂ, ਜਿਹੜਾ Anand, ਜਿਹੜੀ ਖੁਸ਼ੀ ਸਦਾ ਰਹੇ, ਹਮੇਸ਼ਾ ਅੰਦਰ ਬਣੀ ਰਹੇ। ਤੋ ਚਲਾਕੀਆਂ ਦੇ ਨਾਲ ਅਸੀਂ ਹੋ ਸਕਦਾ ਕਿਸੇ ਨੂੰ ਹਰਾਇਆ, ਅਸੀਂ ਜਿੱਤ ਗਏ, ਉਹ ਚਾਰ ਦਿਨ ਦੀ ਖੁਸ਼ੀ ਹੋ ਸਕਦੀ ਹੈ। ਚਲਾਕੀਆਂ ਦੇ ਨਾਲ ਅਸੀਂ ਕੋਈ ਅਚੀਵਮੈਂਟ, ਕੋਈ ਸਕਸੈਸ ਬਾਹਰੋਂ ਲੈ ਸਕਦੇ ਹਾਂ, ਸਿਆਣਪਾਂ ਦੇ ਨਾਲ ਕਿਸੇ ਦਾ ਮਾੜਾ ਕਰਕੇ ਖੁਸ਼ ਹੋ ਸਕਦੇ ਹਾਂ, ਕੋਈ ਧਨ ਦੌਲਤ, ਪੈਸਾ, ਸ਼ੋਹਰਤ ਇਕੱਠੀ ਕਰਕੇ ਉਹਦੇ 'ਚ ਜਿਹੜਾ ਥੋੜ੍ਹਾ ਚਿਰਾ Anand ਹੈ, ਇੰਪਰਮਨੈਂਟ ਹੈਪੀਨੈਸ ਜਿਹੜੀ ਹੈ, ਉਹ ਸਾਨੂੰ ਥੋੜ੍ਹੀ ਦੇਰ ਲਈ ਉਹ ਜੋਏ ਅਸੀਂ ਐਕਸਪੀਰੀਅੰਸ ਕਰ ਸਕਦੇ ਹਾਂ, ਪਰ ਉਹਦੇ ਵਿੱਚੋਂ ਉਹ ਪਰਮਨੈਂਟ, that eternal bliss, ਉਹ ਸਦਾ ਰਹਿਣ ਵਾਲਾ ਪੀਸ ਆਫ ਮਾਈਂਡ, ਜਿਹੜੀ ਅੰਦਰਲੀ ਮਨ ਦਾ ਟਿਕਾਓ, ਮਨ ਦੀ ਸ਼ਾਂਤੀ ਉੱਥੇ ਨਹੀਂ ਹੁੰਦੀ। ਤੋ ਚਲਾਕੀਆਂ ਨਾਲ ਨਹੀਂ, ਚਤੁਰਾਈਆਂ ਨਾਲ ਨਹੀਂ, ਸਿਆਣਪਾਂ ਨਾਲ ਨਹੀਂ ਹੁੰਦਾ। O my restless mind, no one ever attained Anand through their cleverness. Because this worldly wisdom, this all clever devices, they make us more restless. ਤੋ ਸਾਡਾ ਮਾਈਂਡ ਜਿਹੜਾ ਉਹ ਪਹਿਲਾਂ ਹੀ ਬੜਾ ਰੈਸਟਲੈਸ ਹੈ, ਉਹਨੂੰ ਕਿਤੇ ਟਿਕਾਓ ਹੀ ਨਹੀਂ। So if it's restless, there is no peace over there, there is no Anand over there. ਅਗਲੀ ਪੰਕਤੀ ਦੇਖੋ, chaturai na paya ਕਿਨੇ ਤੂੰ ਸੁਣ ਮਨ ਮੇਰਿਆ। ਕਿਸੇ ਨੂੰ ਵੀ ਕਿਨੇ ਚਤੁਰਾਈਆਂ ਨਾਲ ਕਿਸੇ ਨੂੰ ਵੀ ਨਹੀਂ ਮਿਲਿਆ। ਮੇਰੇ ਮਨਾ ਸੁਣ, ਇਸ ਨੂੰ ਸੁਣ, ਧਿਆਨ ਕਰ। ਸੁਣਨ ਦਾ ਮਤਲਬ ਇਸ ਪਾਸੇ ਧਿਆਨ ਕਰ, ਫੋਕਸ ਔਨ this side. ਮੇਰੇ ਮਨਾ ਕਿ ਚਲਾਕੀਆਂ ਨਾਲ ਕਦੀ ਕਿਸੇ ਨੂੰ ਵੀ Anand ਦੀ ਪ੍ਰਾਪਤੀ ਨਹੀਂ ਹੋਈ। ਥੋੜੀ ਦੇਰ ਲਈ ਕੋਈ ਖੁਸ਼ੀਆਂ ਮਿਲ ਸਕਦੀਆਂ, ਟੈਂਪਰੇਰੀ ਜੋਇਜ਼, ਪਲੇਜ਼ਰ ਮਿਲ ਸਕਦੇ ਆ ਚਲਾਕੀਆਂ ਨਾਲ, ਕਲੈਵਰਨੈਸ ਦੇ ਨਾਲ, ਪਰ ਸਦਾ ਰਹਿਣ ਵਾਲਾ Anand ਨਹੀਂ। ਉਹ ਵਿਗਾਸ, ਉਹ ਖੇੜਾ ਜਿਹੜਾ ਅੰਦਰ ਬਣਿਆ ਰਹੇ ਭਾਵੇਂ ਬਾਹਰੋਂ ਕੁਝ ਵੀ ਹੁੰਦਾ ਹੋਵੇ, ਉਹ ਚਲਾਕੀਆਂ ਨਾਲ ਕਿਸੇ ਨੂੰ ਕਦੀ ਵੀ ਨਹੀਂ ਮਿਲਿਆ। Understand this, my dear mind, that no one has ever attained Anand through cleverness. ਅਗਲੀ ਪੰਕਤੀ ਦੇਖੋ, ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਹੁਣ ਮਾਇਆ ਨੂੰ ਪਹਿਲੇ ਸਮਝਣਾ ਪਏਗਾ। ਨਾਰਮਲੀ ਅਸੀਂ ਪੈਸੇ ਨੂੰ ਮਾਇਆ ਕਹਿ ਦਿੰਦੇ ਹਾਂ, ਇਸ ਗੁਰਦੁਆਰਿਆਂ 'ਚ ਸਟੇਜ ਤੋਂ ਬੋਲਦੇ ਹਾਂ ਜਾਂ ਆਪ ਆਮ ਬੋਲਚਾਲ ਦੇ ਵਿੱਚ ਪੈਸੇ ਨੂੰ ਮਾਇਆ ਬਣਾ ਲਿਆ ਗਿਆ। ਫਲਾਣੇ ਨੇ ਮਾਇਆ ਹੀ ਬੜੀ ਕਹਿ ਦਿੱਤੀ, ਗੁਰਦੁਆਰਿਆਂ ਦੇ ਵਿੱਚ ਮਾਇਆ ਦਾ ਬੜਾ ਅਸਰ ਹੈ, ਲੋਕੀ ਮਾਇਆ ਦੇ ਪਿੱਛੇ ਆ ਕਰ ਰਹੇ, ਲੋਕੀ ਮਾਇਆ ਬੜੀ ਮੰਗ ਰਹੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਖਾਸ ਕਰ ਆਨੰਦ ਸਾਹਿਬ ਵਿੱਚ ਹੀ ਅੱਗੇ ਜਾ ਕੇ ਗੁਰੂ ਅਮਰਦਾਸ ਸਾਨੂੰ ਹੋਰ ਕਲੀਅਰ ਕਰਨਗੇ ਕਿ ਮਾਇਆ ਕੀ ਹੁੰਦੀ ਹੈ। ਤਾਂ ਇੱਥੇ ਜਾਣੀਏ, ਉਹ ਸਾਰੀਆਂ ਚਲਾਕੀਆਂ ਸਾਨੂੰ Anand ਨਹੀਂ ਦੇ ਸਕਦੀਆਂ, ਪਰ ਉਹ ਜਿਹੜੀ ਮੱਤ ਹੈ ਨਾ ਸਾਡੀ, ਜਿਹੜੀ ਵਿਕਾਰਾਂ ਵਾਲੀ ਮੱਤ ਹੈ, ਉਹਨੂੰ ਕਿਹਾ ਹੈ ਇੱਥੇ ਮਾਇਆ।
ਮਾਇਆ ਹੈ ਵਿਕਾਰਾਂ ਵਾਲੀ ਮੱਤ, ਜਿਨ੍ਹਾਂ ਵਿੱਚ ਪੈ ਕੇ ਸਾਨੂੰ ਲੱਗਦਾ ਕਿ ਖਰੇ ਬਾਹਰਲੀਆਂ ਚੀਜ਼ਾਂ ਦੇ ਨਾਲ ਹੀ ਮੇਰਾ ਸੁੱਖ ਜਾਂ ਦੁੱਖ ਜੁੜਿਆ ਹੋਇਆ, ਜਿਹੜਾ ਇਹ ਭਰਮ ਕ੍ਰੀਏਟ ਹੁੰਦਾ ਆ। ਫਿਰ ਰੱਬ ਭੁੱਲ ਜਾਂਦਾ, ਪਰਮਾਤਮਾ ਭੁੱਲ ਜਾਂਦਾ। ਇਹ ਮਾਇਆ ਜਿਤ ਹਰ ਵਿਸਰੈ, ਉਹ ਵਾਲੀ ਮੱਤ, ਉਹ ਵਿਕਾਰਾਂ ਵਾਲੀ ਮੱਤ, ਉਹ ਮੈਲੀ ਮੱਤ ਜਿਹਦੇ ਵਿੱਚ ਪੈ ਕੇ ਹਰ ਵਿਸਰੈ, ਇਹ ਮਾਇਆ ਜਿਤ ਹਰ ਵਿਸਰੈ, ਜਿੱਥੇ ਪਰਮਾਤਮਾ ਭੁੱਲ ਜਾਵੇ, ਮੋਹ ਉਪਜੇ, ਫਿਰ ਉਹਦੇ ਨਾਲ ਹੀ ਪਿਆਰ ਪੈ ਜਾਵੇ, ਉਹੀ ਚੰਗੀ ਲੱਗਣ ਲੱਗ ਜਾਏ, ਭਾਉ ਦੂਜਾ ਲਾਇਆ, ਦੂਜੇ ਪਾਸੇ ਵਿਕਾਰਾਂ ਵਾਲੇ ਪਾਸੇ ਮਨ ਲੱਗਿਆ। ਤੋ ਉਹ ਮੱਤ, ਉਹ ਵਿਕਾਰਾਂ ਵਾਲੀ ਮੱਤ ਜਿਹੜੀ ਸਾਨੂੰ ਕਹਿੰਦੀ ਹੈ ਕਿ ਹਾਂ ਨਹੀਂ, ਹੁਣ ਲਾਲਚ ਹੈ, ਲਾਲਚ ਇੱਕ ਵਿਕਾਰ ਹੈ, ਲੋਭ ਇੱਕ ਵਿਕਾਰ ਹੈ, ਉਹਦੇ 'ਚ ਪਈ ਹੋਈ ਮੱਤ ਕੀ ਕਹਿੰਦੀ ਹੈ ਕਿ ਹੋਰ ਮਿਲੇਗਾ ਤੇ ਸੁੱਖ ਹੋਏਗਾ। ਫਿਰ ਇਹ ਮਾਇਆ, ਇਹ ਭਰਮ ਇਹੋ ਜਿਹਾ ਬਣਦਾ ਹੈ ਕਿ ਬੰਦਾ ਉਸ ਪਾਸੇ ਦੌੜਦਾ ਹੀ ਜਾਂਦਾ, ਫਿਰ ਫਿਰ ਉਹਦੀ ਤ੍ਰਿਸ਼ਨਾ ਮੁੱਕਦੀ ਨਹੀਂ, ਉਹ ਲਾਲਚ ਉਹ ਤੋਂ ਬੜੇ ਅਨੋਖੇ ਅਨੋਖੇ ਗਿਰੇ ਹੋਏ ਕੰਮ ਕਰਵਾਉਂਦਾ ਫਿਰ। ਤੋ ਮਾਇਆ ਹੋ ਗਈ, ਸਿੰਪਲ ਵਰਡਸ ਵਿੱਚ ਆਪਾਂ ਜਾਣਨਾ ਇੱਥੇ ਕਿ ਮਾਇਆ ਹੈਗੀ ਵਿਕਾਰਾਂ ਵਾਲੀ ਮੱਤ। ਬਹੁਤ ਲੰਮੀ ਚੌੜੀ ਕਹਾਣੀ ਵਿੱਚ ਨਾ ਪਈਏ। ਵਿਕਾਰਾਂ ਵਾਲੀ ਮੱਤ, ਦ ਕਰਪਟ ਇੰਟੈਲੈਕਟ, ਉਹ ਹੈਗੀ ਆ ਮਾਇਆ। ਇਹ ਮਾਇਆ ਮੋਹਣੀ, ਇਹ ਜਿਹੜੀ ਸਾਡੀ ਵਿਕਾਰਾਂ ਵਾਲੀ ਮੱਤ ਹੈ ਨਾ, ਇਹ ਸਾਨੂੰ ਮੋਹੰਦੀ ਹੈ, ਸਾਨੂੰ ਅਟਰੈਕਟ ਕਰਦੀ ਹੈ, ਸਾਨੂੰ ਮੋਹਿਤ ਕਰਕੇ ਦੂਜੇ ਪਾਸੇ ਲੈ ਜਾਂਦੀ ਹੈ, ਕਿਉਂਕਿ ਵਿਕਾਰਾਂ 'ਚ ਖਚਤ ਹੈ, ਇੰਡਲਜ ਇਨ ਵਾਈਸਸ। ਜਿਨ ਏਤ ਭਰਮ ਭੁਲਾ, ਇਹਨੇ ਹੀ ਸਾਨੂੰ ਭਰਮਾਂ ਵਿੱਚ ਭੁਲਾਇਆ ਹੋਇਆ ਆ ਵਿਕਾਰਾਂ ਵਾਲੀ ਮੱਤ ਨੇ। ਜੇ ਅਸੀਂ ਆਪਣੀ ਮੱਤ ਵਿੱਚੋਂ ਵਿਕਾਰਾਂ ਨੂੰ ਛੱਡ ਕੇ ਗੁਰੂ ਦੀ ਮੱਤ ਲੈਂਦੇ ਹਾਂ, ਕੰਮ ਸਿਰਫ ਇੰਨਾ ਕੁ ਹੈ। ਇੱਕ ਸਾਡੀ ਵਿਕਾਰਾਂ ਵਾਲੀ ਮੱਤ ਹੈ ਜਿਹੜੀਆਂ ਜਿਹੜੀ ਚਲਾਕੀਆਂ ਤੇ ਚਤੁਰਾਈਆਂ ਤੇ ਦੁਨਿਆਵੀ ਸਿਆਣਪਾਂ ਨੂੰ ਯੂਜ਼ ਕਰਕੇ, ਇਸਤੇਮਾਲ ਕਰਕੇ Anand ਦੀ ਭਾਲ ਕਰ ਰਹੀ ਹੈ। ਉਹ ਫਿਰ ਲੋਭ ਵਿੱਚ, ਲਾਲਚ ਵਿੱਚ ਪੈ ਕੇ ਠੱਗੀਆਂ ਮਾਰਨ ਵਾਲੇ ਪਾਸੇ ਜਾਂਦਾ, ਅਹੰਕਾਰ ਵਿੱਚ ਪੈ ਕੇ, ਆਕੜ ਵਿੱਚ ਪੈ ਕੇ, ਈਗੋ ਹਉਮੈ ਦੇ ਵਿੱਚ ਪੈ ਕੇ ਦੁਖੀ ਹੁੰਦਾ ਬੰਦਾ। ਤੋ ਵਿਕਾਰਾਂ ਵਾਲੇ ਪਾਸੇ ਲੱਗੀ ਹੋਈ ਮੱਤ ਜਿਹੜੀ ਹੈ ਸਾਡੀ, ਉਹ ਸਾਨੂੰ ਭਰਮਾਉਂਦੀ ਹੈ, ਭਟਕਾਉਂਦੀ ਹੈ। ਉਹਦੇ ਵਿੱਚ ਫਿਰ ਅਸੀਂ ਕਦੀ ਵੀ ਟਿਕਦੇ ਨਹੀਂ, ਮਨ ਚੰਚਲ ਬਣਿਆ ਰਹਿੰਦਾ। ਜਦੋਂ ਸਿੱਖ ਅਰਦਾਸ ਕਰਦਾ, ਅਸੀਂ ਕਹਿੰਦੇ ਹਾਂ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦੇ ਥੱਲੇ ਮਨ ਕਰਨਾ ਆ। ਪਰ ਉਹ ਮੱਤ ਕਿਹੜੀ? ਗੁਰੂ ਵਾਲੀ ਮੱਤ। ਮੱਤ ਦਾ ਰਾਖਾ ਆਪ ਵਾਹਿਗੁਰੂ ਪਰਮਾਤਮਾ, ਰੱਬੀ ਗਿਆਨ ਵਾਲੀ ਮੱਤ। ਮਨ ਜਿਹੜਾ ਹੈ ਉਹਨੂੰ ਕੰਟਰੋਲ ਕਰਨਾ ਹੈ ਮੱਤ ਨੇ। ਪਰ ਜੇ ਪੁੱਠਾ ਹੋ ਜਾਵੇ ਕਿ ਮਨ ਉੱਪਰ ਆ ਜਾਵੇ ਤੇ ਮੱਤ ਥੱਲੇ ਹੋ ਜਾਏ, ਇਹਦਾ ਮਤਲਬ ਇਹ ਹੋ ਗਿਆ ਕਿ ਮਨ ਆਈਆਂ ਅਸੀਂ ਕਰਨੀਆਂ, ਜੋ ਮੇਰੇ ਮਨ 'ਚ ਆਇਆ ਬੁਰਾ ਕੀਤਾ, ਮਾੜਾ ਕੀਤਾ, ਤੇ ਆਪਣੀ ਮੱਤ, ਕਿਹੜੀ ਮੱਤ? ਮਾਇਆ ਵਾਲੀ, ਵਿਕਾਰਾਂ ਵਾਲੀ ਮੱਤ, ਚਲਾਕੀਆਂ ਵਾਲੀ ਮੱਤ, ਉਹਦੇ ਨਾਲ ਫਿਰ ਅਸੀਂ ਜਸਟੀਫਾਈ ਕਰਦੇ ਕਿ ਨਹੀਂ, ਜੋ ਮੈਂ ਕੀਤਾ ਠੀਕ ਹੀ ਕੀਤਾ ਹੈ, ਮੈਂ ਕਰ ਰਿਹਾ ਜੋ ਸਹੀ ਕਰ ਰਿਹਾ। ਇੱਥੇ ਕੀ ਹੋਇਆ? ਮਨ ਉੱਪਰ ਹੋ ਗਿਆ, ਮੱਤ ਨੀਵੀਂ ਹੋ ਗਈ। ਇਸੇ ਨੂੰ ਭਗਤ ਕਬੀਰ ਜੀ ਨੇ ਗੁਰੂ ਗ੍ਰੰਥ ਸਾਹਿਬ 'ਚ ਕਿਹਾ, ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁੰਗੇ ਨਿਤ ਪੇੜ। ਕਿ ਸਾਡਾ ਬੁਰਾ ਹਾਲ ਇਸ ਕਰਕੇ ਹੋ ਰਿਹਾ ਆ ਕਿਉਂਕਿ ਸਾਡੀ ਮੱਤ ਥੱਲੇ ਆ ਤੇ ਮਨ ਉੱਚਾ ਆ। ਮਨ ਕਰਦਾ ਹੈ ਮਨ ਆਈਆਂ, ਬੁਰੇ ਕਰਮ ਕਰਦਾ ਹੈ, ਫਿਰ ਮੱਤ ਜਿਹੜੀ ਉਹ ਸਿਆਣਪਾਂ ਇਕੱਠੀਆਂ ਕੀਤੀਆਂ ਨਾ, ਚਲਾਕੀਆਂ, ਉਹਨਾਂ ਨੂੰ ਯੂਜ਼ ਕਰਦਾ, ਉਹਨਾਂ ਨੂੰ ਇਸਤੇਮਾਲ ਕਰਕੇ ਦੱਸਦਾ ਕਿ ਜੋ ਮੈਂ ਕੀਤਾ ਸਹੀ ਕੀਤਾ। ਤੋ ਮੱਤ ਉੱਚੇ ਉੱਤੇ ਹੋਵੇ, ਪਰ ਮੱਤ ਵੀ ਕਿਹੜੀ ਹੋਵੇ? ਗੁਰੂ ਵਾਲੀ ਮੱਤ, ਰੱਬੀ ਗਿਆਨ ਵਾਲੀ ਮੱਤ। ਜਦੋਂ ਉਹਦੇ ਅਧੀਨ ਮਨ ਹੋ ਜਾਂਦਾ, ਫਿਰ ਮਨ ਵਿਕਾਰਾਂ ਵੱਲੋਂ ਮੁੜਦਾ। ਪਰ ਜਦੋਂ ਅਸੀਂ ਮਾਇਆ ਵਿਕਾਰਾਂ ਵਾਲੀ ਮੱਤ ਦੇ ਨਾਲ ਭਰਮਾਏ ਹੋਏ ਹਾਂ, ਫਿਰ ਉਹਨਾਂ ਭਰਮਾਂ ਦੇ ਵਿੱਚ ਅਸੀਂ ਵਿਕਾਰਾਂ ਦੇ ਵਿੱਚ ਹੀ ਕੰਮ ਕਰੀ ਜਾਂਦੇ ਹਾਂ, ਸਾਡਾ ਮਨ ਉਸੇ ਪਾਸੇ ਲੱਗਾ ਰਹਿੰਦਾ ਹੈ। ਹੁਣ ਕੰਟਰੋਲ ਹੀ ਕਿਹਦਾ ਆ? ਉਹ ਵਿਕਾਰਾਂ ਵਾਲੀ ਮੱਤ ਦਾ, ਲੋਭ ਦਾ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦਾ ਕੰਟਰੋਲ ਹੋ ਗਿਆ। ਤੋ ਇਹ ਮਾਇਆ ਮੋਹਣੀ, ਇਹ ਵਿਕਾਰਾਂ ਵਾਲੀ ਮੱਤ ਜਿਹੜੀ ਹੈ ਸਾਨੂੰ ਮੋਹੰਦੀ ਹੈ। ਏਤ ਭਰਮ ਭੁਲਾਇਆ, ਇਹਦੇ ਭਰਮਾਂ ਵਿੱਚ ਬੰਦਾ ਭੁੱਲਿਆ ਹੋਇਆ ਕਦੀ ਟਿਕਾਓ ਨਹੀਂ ਪਾਉਂਦਾ, ਕਦੀ ਆਨੰਦ ਨਹੀਂ ਪ੍ਰਾਪਤ ਕਰ ਸਕਦਾ, ਕਿਉਂਕਿ ਚਲਾਕੀਆਂ ਵੱਲ ਲੱਗ ਗਿਆ। ਵਿਕਾਰਾਂ ਵਾਲੀ ਮੱਤ ਸਾਨੂੰ ਚਲਾਕੀਆਂ ਵੱਲ ਲੈ ਕੇ ਗਈ। ਝੂਠ ਬੋਲਾਂ ਤੇ ਫਿਰ ਮੇਰੀ ਮੱਤ ਚਲਾਕੀ ਮਾਰੇਗੀ ਕਿ ਹਾਂ, ਮੱਤ ਨੇ ਬਣਾਉਣਾ ਹੈ ਝੂਠ। ਮਨ ਨੂੰ ਇੱਕ ਹਥਿਆਰ ਮਿਲ ਗਿਆ ਮੱਤ ਦਾ, ਵਿਕਾਰਾਂ ਵਾਲੀ ਮੱਤ ਦਾ। ਤੋ ਝੂਠ ਬੋਲੇਗਾ, ਮਨ 'ਚ ਫੁਰਨਾ ਆਏਗਾ ਝੂਠ ਬੋਲਣ ਦਾ, ਮੱਤ ਝੂਠ ਬਣਾਏਗੀ, ਫਿਰ ਉਹਨੂੰ ਪ੍ਰੋਟੈਕਟ, ਉਹਨੂੰ ਸੰਭਾਲਣ ਵਾਸਤੇ ਹੋਰ ਹਜ਼ਾਰ ਝੂਠ, ਜਿੱਦਾਂ ਅਸੀਂ ਕਹਿੰਦੇ ਹਾਂ। ਮਨ ਦੇ ਵਿੱਚ ਲਾਲਚ ਹੈ, ਕੋਈ ਚੋਰੀ ਠੱਗੀ ਕਰੇਗਾ, ਮੱਤ ਫਿਰ ਦੱਸੇਗੀ ਕਿ ਕਿਵੇਂ ਕਰਨੀ ਹੈ। ਇਹ ਹੈ ਮਾਇਆ, ਇਹ ਹੈ ਵਿਕਾਰਾਂ ਵਾਲੀ ਮੱਤ ਜਿਹੜੀ ਉਸ ਪਾਸੇ ਲੱਗ ਗਈ, ਇਹਨੇ ਭਟਕਾਇਆ ਹੋਇਆ, ਫਿਰ ਟਿਕਾਓ ਨਹੀਂ, ਫਿਰ ਆਨੰਦ ਨਹੀਂ। ਦੇਖੋ ਹੁਣ ਮਾਇਆ ਦੇ ਮੋਹ 'ਚ ਪੈ ਕੇ ਆਪਾਂ ਇੱਥੇ ਮਾਇਆ ਨੂੰ ਆਨੰਦ ਸਾਹਿਬ ਵਿੱਚ ਜਿੱਥੇ ਜਿੱਥੇ ਮਾਇਆ ਆਏਗਾ ਅਸੀਂ ਵਿਚਾਰ ਕਰਨ ਲੱਗਿਆ ਮਾਇਆ ਨੂੰ ਇਹ ਮੰਨ ਲਾਂਗੇ ਕਿ ਗੁਰੂ ਸਾਹਿਬ ਮਾਇਆ ਤੋਂ ਭਾਵ ਹੋ ਗਿਆ ਵਿਕਾਰਾਂ ਵਾਲੀ ਮੱਤ, ਬੁਰਾਈਆਂ ਵਾਲੀ ਮੱਤ, ਚਲਾਕੀਆਂ ਵਾਲੀ ਮੱਤ, ਜਿਹੜੀ ਝੂਠ, ਨਿੰਦਿਆ, ਈਰਖਾ, ਨਫ਼ਰਤ, ਉਹ ਵਿਕਾਰਾਂ ਵਾਲੀ ਮੱਤ ਜਿਹੜੀ ਜਿਹੜੀ ਉਸ ਪਾਸੇ ਲੈ ਕੇ ਜਾਂਦੀ ਹੈ। ਤੋ ਉਹ ਵਿਕਾਰਾਂ ਵਾਲੀ ਮੱਤ ਦੇ ਮੋਹ ਵਿੱਚ ਪੈ ਕੇ ਸਾਡਾ ਪਿਆਰ ਹੀ ਉਹਦੇ ਨਾਲ ਬਣ ਗਿਆ। ਅਸੀਂ ਇਸ ਭਰਮ ਭੁਲੇਖੇ 'ਚ ਪੈ ਜਾਂਦੇ ਹਾਂ ਕਿ ਆਪਣੀਆਂ ਚਲਾਕੀਆਂ ਨਾਲ ਅਸੀਂ ਆਨੰਦ ਹਾਸਲ ਕਰ ਲਵਾਂਗੇ। ਵਿਕਾਰਾਂ ਵਾਲੀ ਮੱਤ ਕਹਿੰਦੀ ਤੈਨੂੰ ਸਭ ਕੁਝ ਹੀ ਮੈਨੂੰ ਪਤਾ ਹੈ, ਤੂੰ ਫਿਕਰ ਹੀ ਨਾ ਕਰ। ਮੱਤ ਮੱਤ ਵਿੱਚ ਉਹ ਚਲਾਕੀਆਂ ਨੇ, ਉਹ ਸਿਆਣਪਾਂ ਨੇ, that worldly wisdom, all that cleverness, it's in that corrupt intellect. See here, caught in the attachment of Maya, Maya, that elusive, illusive intellect, we fall into the delusion that we can achieve Anand with our cunningness, our cleverness. ਜੋ ਵੀ ਅਸੀਂ ਸਿਆਣਪਾਂ ਚਲਾਕੀਆਂ ਸਾਡੇ ਕੋਲ ਹੈਗੀਆਂ ਨੇ, worldly wisdom, we can attain that Anand with that because we are being misled by that Maya. And Maya is the corrupt intellect, intellect indulged in vices. An intellect indulged in greed will guide you towards greed. You will act more and more in greed, hate, envy, jealousy, ego. You cannot get free, and then freedom from that vices brings Anand. But if you are living under the control of that intellect which is indulged, overindulged in vices, ਫਿਰ All that cleverness of that intellect does not work in bringing Anand. ਪਰ ਉਸ ਇੰਟੈਲੈਕਟ ਨੇ ਕੀ ਕੀਤਾ? ਉਸ ਵਿਕਾਰਾਂ ਵਾਲੀ ਮੱਤ ਨੇ, ਉਸ ਮਾਇਆ ਨੇ ਸਾਨੂੰ ਭਰਮਾਇਆ ਆ ਕਿ ਤੂੰ ਫਿਕਰ ਨਾ ਕਰ, ਬਸ ਮੇਰੇ ਆਖੇ ਅਨੁਸਾਰ ਚੱਲ, ਦੇਖੀ ਜੀਵਨ ਚ ਆਨੰਦ ਹੀ ਆਊਗਾ। ਐਂਡ that's why ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ। ਗੁਰੂ ਤੇਗ ਬਹਾਦਰ ਨਾਈਨਥ ਸਤਿਗੁਰੂ ਫਰਮਾਨ ਕਰਦੇ, ਨੌਵੇਂ ਸਤਿਗੁਰੂ ਦਾ ਬਚਨ ਹੈ ਕਿ ਇਸ ਮਾਇਆ ਕਾਰਨ, ਇਹ ਵਿਕਾਰਾਂ ਵਾਲੀ ਮੱਤ ਕਰਕੇ ਬੰਦਾ ਦੌੜੀ ਜਾਂਦਾ ਆ, ਮੂਰਖ ਮੂਰਖ ਬਣ ਜਾਂਦਾ ਹੈ, ਅਜਾਨ ਹੋ ਜਾਂਦਾ, ਉਹਨੂੰ ਸਮਝ ਹੀ ਨਹੀਂ ਰਹਿੰਦੀ ਕਿ ਕੀ ਕਰਨਾ ਆ, ਕਿਉਂਕਿ ਉਹ ਮਾਇਆ ਭਰਮਾਉਂਦੀ ਹੈ। ਅਗਲੀ ਪੰਕਤੀ ਦੇਖੋ, ਮਾਇਆ ਤਾਂ ਮੋਹਣੀ ਤਿਨੇ ਕੀਤੀ ਜਿਨ ਠਗੌਲੀ ਪਾਈਆ। ਅੱਛਾ, ਇਹਨੂੰ ਮੋਹਣੀ ਬਣਾਇਆ ਕਿੰਨੇ? ਇਹ ਇੰਨੀ ਚੰਗੀ ਲੱਗਦੀ ਕਿਉਂ ਹੈ? ਸਾਨੂੰ ਆਕਰਸ਼ਿਤ ਕਿਉਂ ਕਰ ਲੈਂਦੀ ਹੈ? ਸਾਨੂੰ ਭਰਮਾ ਕਿਵੇਂ ਲੈਂਦੀ ਹੈ? ਇਹ ਇੰਨੀ ਸੋਹਣੀ ਬਣ ਕਿਵੇਂ ਜਾਂਦੀ ਵਿਕਾਰਾਂ ਵਾਲੀ ਮੱਤ? How it becomes so attractive that it it you know misleads us and we believe on this intellect, indulge in vices. ਇਹ ਵਿਕਾਰਾਂ ਵਾਲੀ ਮੱਤ ਵਿੱਚ ਅਸੀਂ ਆ ਕਿਵੇਂ ਜਾਂਦੇ ਹਾਂ? ਉਹ ਦੱਸਦੇ ਨੇ guru amnardas ਸਾਹਿਬ। ਬਹੁਤ ਹੀ ਸੋਹਣੀਆਂ ਤੁਕਾਂ ਨੇ ਇਸ ਪੌੜੀ ਦੀਆਂ। ਇਹ ਮਾਇਆ, ਇਹ ਜਿਹੜੀ ਵਿਕਾਰਾਂ ਵਾਲੀ ਮੱਤ ਹੈ, ਸਾਨੂੰ ਮੋਹਣ ਜੋਗੀ ਵੀ ਤਾਂ ਹੀ ਹੁੰਦੀ ਹੈ। ਕਿਹਨੇ ਕੀਤੀ ਹੈ? ਤਿਨੇ ਕੀਤੀ। ਕਿਹਨੇ ਕੀਤੀ ਹੈ? ਦੇਖੋ, ਕਿਉਂਕਿ ਸਾਡਾ ਮਨ ਹੀ ਇਸ ਦੀ ਠੱਗੀ ਵਿੱਚ ਆ ਜਾਂਦਾ ਹੈ। ਸਾਡੇ ਮਨ ਨੂੰ ਇਹ ਪਿਆਰੀ ਲੱਗਦੀ ਹੈ, ਇਹ ਵਿਕਾਰਾਂ ਵਾਲੀ ਮੱਤ। ਮਨ ਪਹਿਲਾਂ ਹੀ ਚੰਚਲ ਹੈ, ਮਨ ਪਹਿਲਾਂ ਹੀ ਵਿਕਾਰਾਂ ਵੱਲ ਜਾਣ ਨੂੰ ਤਿਆਰ ਹੈ, ਤਾਂ ਉਹਨੂੰ ਇਹ ਮੱਤ ਪਿਆਰੀ ਲੱਗਦੀ ਹੈ, ਉਹਨੂੰ ਇਹ ਮੱਤ ਮੋਹਣੀ ਲੱਗਦੀ ਹੈ। ਮਾਇਆ ਤਾਂ ਮੋਹਣੀ, ਇਹ ਮਾਇਆ ਜਿਹੜੀ ਹੈ ਮੋਹਣੀ ਕਿੰਨੇ ਤਿਨੇ ਕੀਤੀ? ਉਸਨੇ ਕੀਤੀ ਹੈ, ਉਸ ਮਨ ਨੇ ਕੀਤੀ ਹੈ। ਉਸ ਮਨ ਕਰਕੇ ਸਾਨੂੰ ਇਹ ਮੋਹਿਤ ਕਰ ਲੈਂਦੀ, ਉਸ ਮਨ ਕਰਕੇ ਸਾਨੂੰ ਇਹ ਮਾਇਆ, ਇਹ ਵਿਕਾਰਾਂ ਵਾਲੀ, ਬੁਰਾਈਆਂ ਵਾਲੀ ਮੱਤ ਜਿਹੜੀ ਸਾਨੂੰ ਆਨੰਦ ਤੋਂ, ਪਰਮਾਤਮਾ ਤੋਂ, ਸਚਿਆਰਤਾ ਤੋਂ ਪਰੇ ਲੈ ਜਾਂਦੀ ਹੈ, ਇਹ ਤਾਂ ਸਾਨੂੰ ਮੋਹਣੀ ਲੱਗਦੀ ਹੈ ਕਿਉਂਕਿ ਉਹਨੇ ਕੀਤੀ ਹੈ। ਤਿਨੇ ਕੀਤੀ, ਕਿੰਨੇ ਕੀਤੀ? ਜਿਨ ਠਗੌਲੀ ਪਾਈ ਆ, ਜਿਹੜਾ ਇਸ ਦੀ ਠੱਗੀ ਵਿੱਚ ਆ ਜਾਂਦਾ ਹੈ, ਜਿਹੜਾ ਮਨ ਜਿਹੜਾ ਬੜਾ ਖੁਸ਼ੀ-ਖੁਸ਼ੀ ਚਾਈ ਚਾਈ ਇਹਨਾਂ ਸਿਆਣਪਾਂ, ਇਹਨਾਂ ਚਲਾਕੀਆਂ, ਇਹਨਾਂ ਵਿਕਾਰਾਂ ਵਾਲੀ ਮੱਤ ਕੋਲ ਠੱਗਣ ਨੂੰ ਤਿਆਰ ਬੈਠਾ ਕਿ ਲਓ ਜੀ। ਹੁਣ ਦੇਖੋ, ਦੁਨੀਆ ਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਨੇ ਕਿ ਲੋਕ ਮੂਰਖ ਕਿਵੇਂ ਬਣ ਜਾਂਦੇ ਆ ਜੀ, ਲੋਕ ਠੱਗੇ ਕਿਵੇਂ ਜਾਂਦੇ ਆ, ਇੰਨੀ ਸਮਝ ਕਿਉਂ ਨਹੀਂ? ਕਿਉਂਕਿ ਸਾਡੀ ਮੂਰਖਤਾ ਹੈ ਕਿ ਅਸੀਂ ਤਿਆਰ ਬੈਠੇ ਕਿ ਸਾਨੂੰ ਕੋਈ ਠੱਗ ਲਵੇ। ਠੱਗਣ ਵਾਲਾ ਬੰਦਾ ਤਾਂ ਪਹਿਲਾਂ ਹੀ ਆਪਣੇ ਉਹਦੇ ਕੋਲ ਸਿਆਣਪ, ਉਹਦੇ ਕੋਲ ਚਲਾਕੀਆਂ ਇੰਨੀਆਂ ਕੁ ਹੁੰਦੀਆਂ ਨੇ ਕਿ ਉਹਨੇ ਠੱਗਣਾ ਉਹਦਾ ਤੇ ਕੰਮ ਹੈ। ਇਸੇ ਤਰ੍ਹਾਂ ਹੀ ਵਿਕਾਰਾਂ ਵਾਲੀ ਮੱਤ ਜਿਹੜੀ ਹੈ, ਉਹ ਤਾਂ ਠੱਗਣ ਨੂੰ ਤਿਆਰ ਬੈਠੀ ਹੈ। ਸਾਡਾ ਮਨ ਵੀ ਤਿਆਰ ਬੈਠਾ ਕਿ ਲੈ ਮੈਨੂੰ ਆ ਕੇ ਠੱਗ। ਇਹ ਠੱਗਿਆ ਜਾਂਦਾ ਹੈ, ਇਸ ਕਰਕੇ ਇਹ ਤਿਆਰ ਬੈਠਾ ਕਿ ਕਹਿੰਦਾ ਹਾਂ ਮੈਨੂੰ ਠੱਗੋ। ਇਹ ਮਨ ਜਿਹੜਾ ਹੈ, ਇਹਨੂੰ ਉਹ ਮੱਤ, ਵਿਕਾਰਾਂ ਵਾਲੀ ਮੱਤ ਚੰਗੀ ਲੱਗਦੀ ਹੈ, ਕਿਉਂਕਿ ਮਨ ਦੇ ਵਿੱਚ ਪਹਿਲਾਂ ਹੀ ਵਿਕਾਰ ਨੇ, ਇਹ ਪਹਿਲਾਂ ਹੀ ਕਮਜ਼ੋਰ ਹੈ।
ਹੁਣ ਜਿਹੜਾ ਬੰਦਾ ਪਹਿਲਾਂ ਹੀ ਕਮਜ਼ੋਰ ਹੋਵੇ, ਜਿਹੜਾ ਚਾਹੁੰਦਾ ਕਿ ਕਿਸੇ ਤਰ੍ਹਾਂ ਮੇਰੇ ਕੋਲ ਪੈਸੇ ਆ ਜਾਣ, ਕਿਤੋਂ ਆ ਜਾਣ, ਹੁਣ ਐਸਾ ਵਿਕਾਰ ਕਿ ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ, hook or by crook I should earn more and more money, more and more power or fame, ਮੇਰੇ ਕੋਲ ਧਨ ਦੌਲਤ ਪੈਸਾ ਆ ਜਾਵੇ। ਹੁਣ ਜਿਹਨੇ ਪਹਿਲਾਂ ਹੀ ਕਹਿਤਾ ਕਿ ਮੈਂ ਜਿਵੇਂ ਵੀ ਆ ਜਾਵੇ, ਉਹ ਕੀ ਕਰੇਗਾ ਕਿ ਜਿੱਥੇ ਮੌਕਾ ਮਿਲੇਗਾ ਉੱਥੇ ਉਹ ਵਾਲੀਆਂ ਸਿਆਣਪਾਂ, ਉਹ ਵਿਕਾਰਾਂ ਵਾਲੀ ਮੱਤ, ਜਿੱਥੇ ਮੌਕਾ ਲੱਭੇਗਾ, ਹਾਂ ਵੀ ਇੱਦਾਂ ਕਰ ਰਹੇ, ਸਾਰੇ ਕਰ ਰਹੇ, ਤੂੰ ਵੀ ਕਰ ਲੈ, ਉਹ ਉਹੋ ਜਿਹੀਆਂ ਚੀਜ਼ਾਂ ਹੀ ਸਿੱਖੇਗਾ। ਚੋਰ ਚੋਰੀ ਕਰਨ ਵਾਲਾ ਉਹ ਉੱਧਰ ਜਾ ਕੇ ਨਹੀਂ ਸਿਖਾਈ ਸਿਖਲਾਈ ਲਏਗਾ ਕਿ ਚੋਰੀ ਛੱਡਣੀ ਕਿਵੇਂ ਹੈ। ਉਹ ਹਮੇਸ਼ਾ ਉਸ ਪਾਸੇ ਨੂੰ ਸਿਆਣਾ ਕਹੇਗਾ, ਉਸ ਪਾਸੇ ਨੂੰ ਹੀ ਉਹਦਾ ਮੋਹ ਪੈਣਾ, ਪਿਆਰ ਪੈਣਾ, ਜਿੱਧਰ ਚੋਰੀ ਸਿਖਾਈ ਜਾਏਗੀ ਕਿ ਹੋਰ ਕਿਵੇਂ ਚੰਗੀ ਤਰ੍ਹਾਂ ਕਰ ਸਕਦੇ ਹਾਂ, ਹੋਰ ਕਿਵੇਂ ਲੋਕਾਂ ਨੂੰ ਠੱਗਿਆ ਜਾ ਸਕਦਾ, ਹੋਰ ਕਿਵੇਂ ਲੋਕਾਂ ਨੂੰ ਲੁੱਟਿਆ ਜਾ ਸਕਦਾ। ਤੋ ਮਨ ਜਿਹੜਾ ਹੈ ਉਹ ਤਾਂ ਪਹਿਲਾਂ ਹੀ ਕਮਜ਼ੋਰ ਹੈ, ਪਹਿਲਾਂ ਹੀ ਵਲਨਰੇਬਲ ਹੈ। Our mind is already vulnerable, ਤਿਆਰ ਬੈਠਾ ਹੈ। ਤੇ ਉਹਨੂੰ ਇਹ ਜਿਹੜੀ ਮੱਤ ਹੈ, ਇਹ ਜਿਹੜੀ ਕਰਪਟ ਇੰਟੈਲੈਕਟ ਨਾ, it it attracts that mind. ਤੋ ਮਾਇਆ ਤਾਂ ਮੋਹਣੀ, ਇਹ ਜਿਹੜੀ ਮਾਇਆ ਨੂੰ ਇੰਨਾ ਮੋਹਣੀ, ਇੰਨਾ ਸੋਹਣਾ, ਵਿਕਾਰਾਂ ਵਾਲੀ ਮੱਤ ਨੂੰ, ਚਲਾਕੀਆਂ ਨੂੰ ਅਸੀਂ ਇੰਨਾ ਕਿਉਂ ਪਸੰਦ ਕਰਦੇ? ਕਿਉਂਕਿ ਸਾਡਾ ਮਨ ਜਿਹੜਾ ਹੈ ਉਹਦੀ ਠੱਗੀ 'ਚ ਆ ਜਾਂਦਾ ਹੈ, ਉਹ ਖੁਸ਼ ਹੁੰਦਾ ਹੈ, ਉਹ ਉਹਨੂੰ ਉਹਨੂੰ ਪਿਆਰ ਬਣ ਜਾਂਦਾ ਇਹਦੇ ਨਾਲ, ਇਸ ਕਰਕੇ ਉਹਦੇ ਲਈ ਇਹ ਮੋਹਣੀ ਹੈ। This Maya, this vicious mentality, that corrupt intellect attracts us only because our mind falls into its deceit. It's already that vulnerable, it's ready to be deceived. ਉਹ ਕਹਿੰਦਾ ਕਿ ਹਾਂ ਵੀ ਮੈਨੂੰ ਬਣਾਓ। It loves that kind of intellect. ਕਿ ਉਹ ਇਹੋ ਜਿਹੀ ਵਿਕਾਰਾਂ ਵਾਲੀ ਮੱਤ ਨਾਲ ਉਹਦਾ ਬੜਾ ਹੀ ਪਿਆਰ ਬਣਦਾ, ਕਿਉਂਕਿ ਉਹਦੇ ਅੰਦਰ ਪਹਿਲਾਂ ਹੀ ਵਿਕਾਰ ਹੈਗੇ ਨੇ, ਉਹ ਛੱਡਣਾ ਥੋੜ੍ਹੀ ਚਾਹੇਗਾ। ਹੁਣ ਜਿਹੜਾ ਬੰਦਾ ਪਹਿਲਾਂ ਹੀ ਵਿਕਾਰੀ ਹੈ, ਉਹ ਥੋੜ੍ਹੀ ਹੁਣ ਜਿੱਦਾਂ ਆਪਾਂ ਕਹਿ ਦਿੰਦੇ ਨਾ ਕਿ ਹਾਂ ਜੀ ਵੋਟਾਂ ਪਈਆਂ, ਲੀਡਰ ਬਣ ਗਏ ਤੇ ਇਹ ਨਵੇਂ ਕਾਨੂੰਨ ਚੰਗੇ ਕਿਉਂ ਨਹੀਂ ਲੈ ਕੇ, ਜਿਹੜੇ ਹੁਣ ਕ੍ਰਿਮੀਨਲ ਹੈ ਪਹਿਲਾਂ ਹੀ ਕੋਈ ਬੰਦਾ, ਉਹ ਹੁਣ ਜੇ ਨੇਤਾ ਬਣ ਜਾਵੇ, ਰਾਜਾ ਬਣ ਜਾਵੇ, ਤੇ ਉਹ ਕੋਈ ਇਹੋ ਜਿਹਾ ਕਾਨੂੰਨ ਥੋੜ੍ਹੀ ਬਣਾਏਗਾ ਕਿ ਉਹ ਜਿਹੜਾ ਕ੍ਰਾਈਮ ਉਹ ਬੰਦ ਹੋ ਜਾਵੇ। ਇਸੇ ਤਰ੍ਹਾਂ ਹੀ ਜਿਹੜਾ ਮਨ ਪਹਿਲਾਂ ਹੀ ਵਿਕਾਰੀ ਹੈ, ਉਹ ਇਹੋ ਜਿਹੀ ਮੱਤ ਥੋੜ੍ਹੀ ਲਏਗਾ ਕਿ ਉਹਦੇ ਵਿਕਾਰ ਛੁੱਟ ਜਾਣ। ਸਮਝੋ ਇਸ ਗੱਲ ਨੂੰ, ਕਿਉਂ ਨਹੀਂ ਗੁਰੂ ਦਾ ਗਿਆਨ ਜਾਂ ਚੰਗੀ ਗੱਲ ਸਾਨੂੰ ਥੋੜ੍ਹੀ ਜਲਦੀ ਕੀਤੇ ਸਮਝ ਆਉਂਦੀ, ਜਾਂ ਸਾਡਾ ਮਨ ਉਹਨੂੰ ਕਿਉਂ ਨਹੀਂ ਐਕਸੈਪਟ ਕਰਦਾ, ਕਿਉਂ ਨਹੀਂ ਕਬੂਲ ਕਰਦਾ? ਕਿਉਂਕਿ ਉਹ ਪਹਿਲਾਂ ਹੀ ਅੰਦਰੋਂ ਵਿਕਾਰੀ ਹੈ। ਉਹਨੇ ਬੈਠਣਾ ਹੀ ਉੱਥੇ ਹੈ, ਉਹਨੇ ਉਹੀ ਕਲਾਸਰੂਮ ਜੁਆਇਨ ਕਰਨਾ ਜਿੱਥੇ ਜਿਹੜੀ ਉਹਦੀ ਪਹਿਲਾਂ ਹੀ ਵੀਕਨੈਸ, ਜਿਹੜੇ ਉਹਦੇ ਵਿਕਾਰ, ਜਿਹੜੀਆਂ ਬੁਰਾਈਆਂ ਨੇ, ਉਹਨਾਂ ਨੂੰ ਕੋਈ ਹੋਰ ਉਹੋ ਜਿਹੀ ਚਲਾਕੀਆਂ, ਉਹੋ ਜਿਹੀ ਮੱਤ ਮਾਇਆ ਵਾਲੀ ਮਿਲ ਜਾਵੇ।
ਇਸੇ ਨੂੰ ਗੁਰਬਾਣੀ ਵਿੱਚ ਸਤਿਗੁਰੂ ਨੇ ਫਰਮਾਨ ਕੀਤਾ ਕਿ ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ ਪਾਸ। ਜਿਨ੍ਹਾਂ ਦੇ ਮਨ ਅੰਦਰੋਂ ਪਹਿਲਾਂ ਹੀ ਸਖਤ ਹੋ ਗਏ, ਸੱਚਾਈ ਵੱਲ ਪਿਘਲਣਾ ਨਹੀਂ ਚਾਹੁੰਦੇ, ਸੁਧਰਨਾ ਨਹੀਂ ਚਾਹੁੰਦੇ, ਉਹ ਉਸ ਪਾਸੇ ਨਹੀਂ ਜਾਣਗੇ। ਉਹਨਾਂ ਦਾ ਮਨ ਉੱਥੇ ਲੱਗਣਾ ਹੀ ਨਹੀਂ। ਮਨ ਨੂੰ ਕੀ ਚੰਗਾ ਲੱਗਣਾ? ਚਲਾਕੀਆਂ। ਮਨ ਨੂੰ ਕੀ ਲੱਗਣਾ ਚੰਗਾ? ਚੋਰੀਆਂ। ਉਹ ਵਾਲੀ ਮੱਤ ਕੋਈ ਦਵੇ। ਇਸੇ ਕਰਕੇ ਉੱਥੇ ਭੀੜ ਜ਼ਿਆਦਾ ਹੋਏਗੀ ਜਿੱਥੇ ਚਲਾਕੀਆਂ ਸਿੱਖਣ ਨੂੰ ਮਿਲਣਗੀਆਂ, ਜਿੱਥੇ ਠੱਗੀਆਂ ਸਿੱਖਣ ਨੂੰ ਮਿਲਣਗੀਆਂ, ਉੱਥੇ ਮਨ ਆਟੋਮੈਟਿਕਲੀ ਜਾਂਦਾ ਹੈ, ਕਿਉਂਕਿ ਉਹ ਉਹਨੂੰ ਉਹ ਮੋਹਣੀ ਲੱਗਦੀ ਹੈ ਉਹ ਮਾਇਆ ਵਿਕਾਰਾਂ ਵਾਲੀ ਮੱਤ, ਕਿਉਂਕਿ ਉਸ ਦੀ ਠੱਗੀ ਵਿੱਚ ਉਹ ਝੱਟ ਆ ਜਾਂਦਾ, ਉਹਨੂੰ ਪਿਆਰ ਕਰਦਾ ਹੈ। ਅਗਲੀ ਪੰਕਤੀ ਦੇਖੋ, ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਫਿਰ ਇਹ ਮਨ ਕੀ ਕਰਦਾ ਆ? Because this mind is vulnerable enough, ਇਹ ਪਹਿਲਾਂ ਹੀ ਇੰਨਾ ਕੁ ਕਮਜ਼ੋਰ ਹੈ ਦੈਟ ਇਹ ਫਟਾਫਟ ਹੀ ਆਪਣੇ ਆਪ ਨੂੰ ਸਬਮਿਟ ਕਰ ਦਿੰਦਾ, ਸਰੈਂਡਰ ਕਰਦਾ ਹੈ ਮਾਇਆ ਨੂੰ। ਤੋ ਕੁਰਬਾਨ ਕੀਤਾ, ਕੁਰਬਾਨ ਆਪਣੇ ਆਪ ਨੂੰ ਸਰੈਂਡਰ ਕਰ ਦੇਣਾ, ਤਿਸੈ ਵਿਟੋਂ ਉਸ ਮਾਇਆ ਦੇ ਉੱਤੇ ਹੀ ਆਪਣੇ ਆਪ ਨੂੰ ਕੁਰਬਾਨ ਕਰ ਦਿੰਦਾ, ਵਿਕਾਰਾਂ ਵਾਲੀ ਮੱਤ ਤੇ ਹੀ ਕੁਰਬਾਨ ਕਰ ਦਿੰਦਾ ਕਿ ਬਸ ਇਹੀ ਅਸਲੀ ਮੱਤ ਹੈ ਜਿਹੜੀ ਮੈਨੂੰ ਮਿਲੀ ਹੈ, ਨਹੀਂ ਤੇ ਬਾਕੀ ਤਾਂ ਸਭ ਗਲਤ ਸੀ, ਇਹੀ ਅਸਲੀ ਮੱਤ ਹੈ। ਹੁਣ ਜਿਹੜੀਆਂ ਸਾਡੇ ਮਨ 'ਚ ਕਮਜ਼ੋਰੀਆਂ ਹੁੰਦੀਆਂ, ਜਦੋਂ ਕੋਈ ਬੰਦਾ ਆ ਕੇ ਉਸ ਚੀਜ਼ ਦੇ ਉੱਤੇ ਲੈਕਚਰ ਕਰੇ ਤੇ ਅਸੀਂ ਕਹਿੰਦੇ ਹਾਂ ਇਹ ਬੰਦਾ ਸਹੀ ਹੈ, ਕਿਉਂਕਿ ਇਹਨੇ ਬਿਲਕੁਲ ਸਹੀ ਕਿਹਾ ਕਿ ਇੱਦਾਂ ਹੀ ਚੱਲਦਾ। ਪਰ ਜੇ ਕੋਈ ਉਸ ਤੋਂ ਐਂਟੀ ਗੱਲ ਕਰੇ ਕਿ ਨਹੀਂ ਇਹ ਬੁਰਾ ਹੈ, ਇਹਨੂੰ ਛੱਡਣਾ, ਫਿਰ ਸਾਡਾ ਮਨ ਜਿਹੜਾ ਨਾ ਜਾਂ ਤਾਂ ਉਸ ਬੰਦੇ ਨੂੰ ਕਹੇਗਾ ਕਿ ਨਹੀਂ ਇਹਨੂੰ ਕੁਛ ਨਹੀਂ ਪਤਾ, ਇਹਨੂੰ ਨਹੀਂ ਆਉਂਦਾ ਕੁਛ ਵੀ। ਬਸ ਇਹੀ ਸਾਡਾ ਹਿਸਾਬ ਹੈ ਥਰੂ ਆਊਟ। ਸਾਡਾ ਮਨ ਜਿਹੜਾ ਹੈ ਉਹ ਵਿਕਾਰਾਂ ਵੱਲ ਜਾਣਾ ਚਾਹੁੰਦਾ, ਇਸ ਕਰਕੇ ਉਹਨੂੰ ਵਿਕਾਰੀ ਮੱਤ ਚੰਗੀ ਲੱਗਦੀ ਹੈ, ਵਿਕਾਰਾਂ ਵਾਲੀ ਮਾਇਆ ਚੰਗੀ ਲੱਗਦੀ ਹੈ, ਉਹਦੇ ਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੰਦਾ, ਕਿਉਂਕਿ ਉਹਦਾ ਮੋਹ ਉਹਦੇ ਨਾਲ ਲੱਗਾ, ਉੱਥੇ ਹੀ ਉਹਨੂੰ ਮਿਠਾਸ, ਬਾਕੀ ਉਹਨੂੰ ਸੱਚ ਕੌੜਾ ਲੱਗਦਾ, ਉਹਨੂੰ ਝੂਠ ਹੀ ਮਿੱਠਾ ਲੱਗਦਾ, ਉਹਨੂੰ ਠੱਗੀਆਂ ਹੀ ਮਿੱਠੀਆਂ ਲੱਗਦੀਆਂ, ਉਹਨੂੰ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਈਰਖਾ ਨਫ਼ਰਤ ਇਹੀ ਮਿੱਠਾ ਲੱਗਣ ਲੱਗ ਜਾਂਦਾ ਸੀ। ਜਿਸ ਮਾਇਆ ਵਿੱਚ ਮੋਹ ਮਿੱਠਾ ਲੱਗਣ ਲੱਗ ਜਾਂਦਾ ਹੈ, ਵਿਕਾਰ ਮਿੱਠੇ ਲੱਗਣ ਲੱਗ ਜਾਂਦੇ ਨੇ, ਵਿਕਾਰਾਂ ਨਾਲ ਪਿਆਰ ਪੈਂਦਾ ਹੈ, ਇਹ ਮਨ ਉਸੇ ਮਾਇਆ ਤੇ ਕੁਰਬਾਨ ਆਪਣੇ ਆਪ ਨੂੰ ਕਰ ਦਿੰਦਾ ਹੈ, ਖੁਦ ਨੂੰ ਕੁਰਬਾਨ ਕਰ ਲੈਂਦਾ ਹੈ, ਭਾਵ ਖੁਦ ਨੂੰ ਸੌਂਪ ਦਿੰਦਾ ਹੈ ਉਸ ਵਿਕਾਰਾਂ ਵਾਲੀ ਮੱਤ ਨੂੰ, ਉਹਨਾਂ ਚਲਾਕੀਆਂ, ਉਹਨਾਂ ਸਿਆਣਪਾਂ ਨੂੰ। ਤੇ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਉਹ ਸਿਆਣਪਾਂ, ਉਹ ਚਲਾਕੀਆਂ, ਉਹ ਮਾਇਆ, ਉਹ ਵਿਕਾਰਾਂ ਵਾਲੀ ਮੱਤ ਕਦੀ ਵੀ ਆਨੰਦ ਨਹੀਂ ਲੈ ਕੇ ਆ ਸਕਦੀ ਮਨ 'ਚ। ਇਸ ਨੂੰ ਜਾਣੋ ਕਿ ਮਨ ਚੰਚਲਾ chaturai kinae na paya. ਇਹ ਜਿਹੜੀ ਮਾਇਆ ਵਿਕਾਰਾਂ ਵਾਲੀ ਮੱਤ ਦੀਆਂ ਜਿਹੜੀਆਂ ਚਤੁਰਾਈਆਂ ਨੇ, ਚਲਾਕੀਆਂ ਨੇ, ਇਹਨਾਂ ਨਾਲ ਆਨੰਦ ਨਹੀਂ ਹੋਣਾ। ਪਰ ਮਨ ਜਿਹੜਾ ਹੈ ਉਹ ਕੁਰਬਾਨ ਹੋਇਆ ਪਿਆ ਹੈ ਉਹਨਾਂ ਵਿਕਾਰਾਂ ਵੱਲ ਤੇ, ਉਹਨਾਂ ਉਹਨਾਂ ਵਿਕਾਰੀ ਮੱਤ ਦੇ ਉੱਤੇ, ਉਸ ਦੀ ਠੱਗੀ ਵਿੱਚ, ਉਸ ਮਾਇਆ ਦੀ ਠੱਗੀ ਵਿੱਚ ਆ ਕੇ। When the mind starts loving Maya, that vices, that intellect indulged, absorbed completely in vices, it sacrifices itself to it. Sacrifices to itself to Maya, that means surrenders itself completely to Maya.
To that intellect, that malicious intellect. ਫਿਰ ਉਹਦੇ ਅਨੁਸਾਰ ਹੀ ਕਰਦਾ। So whatever it guides, all that cleverness, all that worldly wisdom, so what, everyone does it. ਜੇ ਮੈਂ ਕਰ ਲਿਆ ਤਾਂ ਕੀ ਹੋ ਗਿਆ, ਸਾਰੇ ਕਰਦੇ ਆ। ਤਾਂ ਫਿਰ ਉਸ ਰਾਹ ਤੇ ਤੁਰਦਾ, ਬੁਰੇ ਕਰਮ ਕਰਦਾ ਜਾਂਦਾ ਹੈ, ਫਿਰ ਸਹੀ ਰਾਹ ਤੇ ਨਹੀਂ ਆਉਂਦਾ, ਫਿਰ ਅੰਦਰ ਆਨੰਦ ਨਹੀਂ ਆਉਂਦਾ ਕਿਉਂਕਿ ਵਿਕਾਰ ਆ ਗਏ। ਅਖੀਰਲੀ ਪੰਕਤੀ ਇਸ ਪੌੜੀ ਦੀ, ਕਹੈ ਨਾਨਕ ਮਨ ਚੰਚਲ chaturai kinae na paya. Guru Amardas ਸਾਹਿਬ ਫਰਮਾਨ ਕਰਦੇ ਨੇ, ਮੇਰੇ ਮਨਾ, ਸ਼ਰਾਰਤੀ ਮਨ ਦੀਆਂ ਚਤੁਰਾਈਆਂ, ਉਹ ਮਾਇਆ, ਵਿਕਾਰਾਂ ਵਾਲੀ ਮੱਤ ਵਾਲੀਆਂ ਚਤੁਰਾਈਆਂ ਨਾਲ ਕਦੀ ਕਿਸੇ ਨੂੰ ਆਨੰਦ ਹਾਸਲ ਨਹੀਂ ਹੁੰਦਾ। No one has ever attained Anand through the cleverness of a mischievous mind which is following or which loves or which surrenders itself to Maya. And Maya is that malicious intellect, that intellect which is indulged in vices. ਸੋ ਜਿਹੜੀ ਮੱਤ ਵਿਕਾਰਾਂ ਵੱਲ ਲੱਗੀ ਹੋਈ ਹੈ, ਮਨ ਆਪਣੇ ਆਪ ਨੂੰ ਉਹ ਤੋਂ ਕੁਰਬਾਨ ਕਰ ਲੈਂਦਾ ਹੈ, ਫਿਰ ਇਹੋ ਜਿਹੇ ਮਨ ਦੀਆਂ ਚਲਾਕੀਆਂ ਜੀਵਨ 'ਚ ਆਨੰਦ ਕਿਵੇਂ ਲੈ ਆਉਣਗੀਆਂ? ਕਦੀ ਵੀ ਨਹੀਂ ਲੈ ਕੇ ਆ ਸਕਦੀਆਂ। ਗੁਰੂ ਕਿਰਪਾ ਕਰੇ ਅਸੀਂ ਉਹਨਾਂ ਵਿਕਾਰਾਂ ਤੋਂ ਬਚੀਏ, ਆਪਣੇ ਮਨ ਨੂੰ ਚੈੱਕ ਕਰੀਏ, ਕਿਤੇ ਇਹ ਉਸੇ ਮੱਤ ਦੇ ਨਾਲ ਤਾਂ ਨਹੀਂ ਜੁੜਿਆ, ਕਿਉਂਕਿ ਇਹਨੇ ਕੁਰਬਾਨ ਹੋਣਾ ਹੀ ਹੈ। ਇਸ ਕਰਕੇ ਗੁਰੂ ਦੀ ਮੱਤ ਨੂੰ ਬਾਰ-ਬਾਰ ਪੜ੍ਹੀਏ, ਉਸ ਮੱਤ ਨੂੰ, ਉਹ ਇੰਟੈਲੈਕਟ, ਉਹ wisdom which comes from the Guru, which comes from that divine, that eternal Guru from within, submit to that. ਉਹਦੇ ਵੱਲ ਜਦੋਂ ਸਬਮਿਸ਼ਨ ਹੋਏਗਾ, ਫਿਰ ਇਹ ਮਨ ਜਿਹੜਾ ਹੈ ਵਿਕਾਰਾਂ ਤੋਂ ਹਟੇਗਾ, ਫਿਰ ਅੰਦਰ ਆਨੰਦ ਆਵੇਗਾ। ਗੁਰੂ ਕਿਰਪਾ ਕਰੇ ਅਸੀਂ ਬਾਣੀ ਪੜ੍ਹੀਏ ਤੇ ਸਾਡੇ ਜੀਵਨ ਵਿੱਚ ਆਨੰਦ ਹੋਵੇ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।